ਸਤਿਕਾਰਯੋਗ ਸਾਡੇ ਕੈਂਡੀਡੇਟ ਸਾਹਿਬ ਸਰਦਾਰ ਸਿੱਧੂ ਸਾਹਿਬ, ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਤੇ ਮੇਰੇ ਇਲਾਕਾ ਨਿਵਾਸੀ ਸੂਝਵਾਨ ਵੋਟਰ ਭੈਣੋ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਥਾਨਕ ਮੁੱਦਿਆਂ ਦੇ ਬਾਰੇ ਤਕਰੀਬਨ ਸਾਰੇ ਲੀਡਰ ਬੋਲ ਚੁੱਕੇ ਹੈ। ਸੀਵਰ ਦੇ ਬਾਰੇ ਜਾਂ ਪਾਰਟੀਆਂ ਦੇ ਬਾਰੇ ਵੱਖ-ਵੱਖ ਜੋ ਵੀ ਵਿਚਾਰ ਸਾਡੇ ਨੇਤਾ ਸਾਹਿਬਾਨ ਨੇ, ਭਾਈ ਮਾਨਸ਼ਾਹੀ ਸਾਹਿਬ ਵੀ ਬੋਲੇ, ਸਾਡੇ ਪ੍ਰਧਾਨ ਜੀ ਵੀ ਨੇ ਬੜਾ ਕਲੀਅਰ ਕੱਟ ਤੁਹਾਨੂੰ ਸਾਰੀ ਗੱਲ ਸਮਝਾਈ। ਫਿਰ ਉਹ ਮੈਂ ਤੁਹਾਨੂੰ ਕੋਈ ਭਾਸ਼ਣ ਦੇਣ ਦੇ ਲਈ ਨਹੀਂ ਆਇਆ, ਕਿਉਂਕਿ ਨਾ ਭਾਸ਼ਣ ਮੇਰਾ ਕਿੱਤਾ ਹੈ, ਨਾ ਮੈਂ ਕਦੇ ਸਟੇਜ ਤੋਂ ਬੋਲਿਆ, ਤੇ ਜੇ ਕੋਈ ਕਮੀ ਪੇਸ਼ੀ ਵੀ ਰਹਿ ਜਾਏ ਤਾਂ ਮੇਰੇ ਭਰਾ ਸਮਝ ਕੇ ਮੈਨੂੰ ਮਾਫ ਕਰਿਓ। ਮੈਂ ਗੱਲਾਂ ਕਰਨੀਆਂ ਆਪਦੇ ਦਿਲ ਦੀ, ਕਿਉਂਕਿ ਅਸੀਂ ਮੰਗ ਰਹੇ ਹਾਂ ਕਾਂਗਰਸ ਵਾਸਤੇ ਵੋਟਾਂ। ਹੁਣ ਤੁਹਾਡੇ ਮਨ 'ਚ ਸਹਿਜੇ ਇੱਕੋ ਹੀ ਸਵਾਲ ਆਊਗਾ, ਕਾਂਗਰਸ ਨੂੰ ਕਿਉਂ ਪਾਈ, ਜਦ ਕਿ ਇਹਦੇ ਪੈਰਲਲ ਹੋਰ ਪਾਰਟੀਆਂ ਵੀ ਖੜੀਆਂ ਨੇ। ਪਰੰਤੂ ਮੈਂ ਆਪਣੇ ਨਿੱਜੀ ਤਜਰਬੇ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। 2 ਸਾਲ ਹੋ ਗਏ ਮੈਨੂੰ ਪੁੱਤ ਦੇ ਕਤਲ ਨੂੰ ਚੱਕੀ ਫਿਰਦੇ ਨੂੰ। ਆਹ ਜਿਹੜੀ ਲਾਸਟ ਵਾਲੀ ਤਰੀਕ ਹਫ਼ਤਾ ਪਹਿਲਾਂ ਲੰਘੀ ਹੈ, ਉਹਤੇ ਚਾਰਜ ਫਰੇਮ ਹੋਇਆ। ਸੱਚ ਜਾਣਿਓ, ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕੇਸ ਦਾ ਫੈਸਲਾ ਆ ਗਿਆ, ਕਿਉਂਕਿ ਇੰਨੀ ਨਿਰਾਸ਼ਾ ਦੇ ਵਿੱਚ ਜਾ ਕੇ ਕਿਤੇ ਚਾਰਜ ਫਰੇਮ ਹੋਏ ਤਾਂ ਕਾਰਗੁਜ਼ਾਰੀ ਕਿਹਦੀ ਸੀ? State government. ਮੈਂ 2 ਸਾਲਾਂ ਦੇ ਵਿੱਚ ਤਿੰਨ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰ ਲਈ, ਕਹਿੰਦਾ ਮੈਂ ਇਹਨੂੰ ਮੱਥੇ ਨਹੀਂ ਲਾਉਂਦਾ। ਤੁਸੀਂ ਇਹ ਦੇਖੋ, ਸਾਡਾ 28 ਸਾਲਾਂ ਦਾ ਨੌਜਵਾਨ 32 ਫਾਇਰ ਮਾਰ ਕੇ ਢੇਰੀ ਕਰਤਾ ਬਿਨਾਂ ਕਿਸੇ ਕਸੂਰ ਤੋਂ, ਔਰ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਜਾ ਕੇ ਹੰਝੂ ਵਹਾਉਂਦਾ ਹੈ। ਮੇਰੇ ਕੋਲੇ ਬੈਠਣਾ ਹੈ ਤਾਂ ਇਹਦੀ ਅੱਖ ਵੀ ਨਹੀਂ ਸਿੰਮੀ, ਇੱਕ ਵਾਰੀ ਨੌਜਵਾਨ ਪੁੱਤ ਦੇ ਸੱਥਰ ਤੇ ਆ ਕੇ ਬੈਠਿਆ ਸੀ। ਤਾਂ ਵੀਰੋ, ਕਮੇਡੀ ਵਾਲੀਆਂ ਚਾਲਾਂ ਦੇ ਵਿੱਚ ਅਸੀਂ ਗਏ ਇਹਨਾਂ ਦੇ ਫਸ। ਅਗਲੀ ਗੱਲ ਰਹੀ ਸੈਂਟਰ ਸਰਕਾਰ ਦੀ। ਤੁਸੀਂ ਬੀਜੇਪੀ ਦਾ ਹਾਲ ਇਹ ਦੇਖ ਲਓ, 268 ਲਾ ਕੇ ਜਿਹੜਾ ਮੇਰੇ ਪੁੱਤ ਦਾ ਹਤਿਆਰਾ ਹੈ, ਉਹਨੂੰ ਗੁਜਰਾਤ ਸੇਫ ਕਰਤਾ। ਉੱਥੋਂ ਸਾਡੇ ਪੁੱਤਾਂ ਦੀ ਮੌਤ ਦੇ ਵਾਰੰਟ ਜਾਰੀ ਕੀਤੇ ਜਾਂਦੇ ਆ, ਜ਼ਿੰਮੇਵਾਰੀ ਲੈਣ ਵਾਸਤੇ ਉਹ ਉੱਥੇ ਰੱਖ ਲਿਆ। ਇੱਥੇ ਜਿਹੜਾ ਐਕਸ਼ਨ ਹੁੰਦਾ ਹੈ, ਉਹਦੇ ਸ਼ੂਟਰ ਬਖੂਬੀ ਕਰਦੇ ਆ। ਔਰ ਸਾਡਾ ਜਿਹੜਾ ਵਿਕਾਊ ਮੀਡੀਆ, ਕੁਝ ਪੱਤਰਕਾਰ ਜਿਹੜੇ ਹੈਗੇ ਨੇ ਵੀਰੋ, ਸਾਰਿਆਂ ਦੀ ਮੈਂ ਇੱਜ਼ਤ ਕਰਦਾ, ਲਾਰੈਂਸ ਕੇ ਪਾਸ ਹੈ 700 ਸ਼ੂਟਰ, ਜਿਹਦਾ ਪੁੱਤ ਗੋਲੀਆਂ ਦੇ ਨਾਲ ਵਿੰਨ੍ਹਿਆ ਹੋਵੇ ਵੀਰੋ, ਇਹੋ ਜਿਹੀਆਂ ਖਬਰਾਂ ਹਿਰਦੇ ਨੂੰ ਚੀਰ ਕੇ ਲੰਘ ਜਾਂਦੀਆਂ ਨੇ, ਪਰ ਬੱਸ ਕੋਈ ਨਹੀਂ ਚੱਲਦੀ। ਮੈਂ ਅਮਿਤ ਸ਼ਾਹ ਜੀ ਦੇ ਜਾ ਕੇ ਪੈਰ ਫੜੇ ਏਅਰਪੋਰਟ ਦੇ ਉੱਤੇ ਜਾ ਕੇ, ਜਦੋਂ ਮੈਂ ਮਿਲਣ ਲੱਗਿਆ ਤਾਂ ਸਾਹਮਣੇ ਸਕਰੀਨ ਦੇ ਵਿੱਚ ਮੇਰੇ ਪੁੱਤ ਤੇ ਫਾਇਰ ਹੁੰਦਿਆਂ ਦੀ ਖਬਰ ਚੱਲ ਰਹੀ ਸੀ। ਮੈਂ ਕਿਹਾ ਜੀ, ਮੈਂ ਇੱਕ ਦੇਸ਼ ਦਾ ਸਾਬਕਾ ਫੌਜੀ ਹਾਂ, ਮੇਰੇ ਜ਼ਿਆਦਾਤਰ ਜ਼ਿੰਦਗੀ ਦਾ ਹਿੱਸਾ ਤੁਹਾਡੇ ਬਾਰਡਰ ਦੇ ਉੱਤੇ ਲੰਘਿਆ, ਕਿ ਮੈਨੂੰ ਵੀ ਦੇਸ਼ ਭਗਤੀ ਦਾ ਸਰਟੀਫਿਕੇਟ ਦੇਣਾ ਪਊਗਾ? ਮੇਰੇ ਪਰਿਵਾਰ ਦਾ ਆਹ ਹਾਲ ਕਰਤਾ ਕਿ ਮੇਰਾ ਅੱਜ ਬੇੜਾ ਮੂਧਾ ਵੱਜ ਗਿਆ, ਮੈਨੂੰ ਕੱਖ ਦਿਖਾਈ ਨਹੀਂ ਦਿੰਦਾ ਸੀ। ਦੋਨੇ ਮੀਆਂ ਬੀਬੀ ਅਮਿਤ ਸ਼ਾਹ ਜੀ ਦੇ ਪੈਰਾਂ 'ਚ ਬੈਠੇ, ਕਈਆਂ ਨੇ ਫੋਟੋਆਂ ਦੇਖੀਆਂ ਹੋਣਗੀਆਂ, ਪਰੰਤੂ ਉਹਨਾਂ ਦੀ ਲਾਲਸਾ ਇਹ ਹੈ। ਮੈਂ ਸੰਗਰੂਰ ਤੋਂ ਉਦੋਂ ਇਲੈਕਸ਼ਨ ਚੱਲ ਰਹੀ ਸੀਗੀ, ਜਿਮਨੀ ਚੋਣ ਹੋ ਰਹੀ ਸੀ, ਉੱਥੋਂ ਮੈਂ ਪਰਚਾ ਭਰਦਿਆਂ ਤੇ ਮੈਂ ਸਿਸਟਮ ਦੇ ਵਿੱਚ ਆ ਜਾ। ਵੀਰੋ, ਇਹੋ ਜਿਹਾ ਸਿਸਟਮ ਕੀ ਕਰਾਂਗੇ? ਮੇਰੇ ਮਿੱਤਰ ਨੇ ਬਠਿੰਡੇ ਦੇ, ਤੁਹਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ, ਮੇਰੀ ਅਕਸਰ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ, ਵੈਸੇ ਪਾਰਟੀਆਂ ਸਾਡੀਆਂ ਬੇਸ਼ੱਕ ਵੱਖ-ਵੱਖ ਹੋਣ। ਰੋਜ਼ ਦੇ ਦਿਨ ਫਿਰੌਤੀਆਂ ਆਉਂਦੀਆਂ, ਕਾਲਾਂ ਆਉਂਦੀਆਂ ਨੇ, ਦਰਜਨਾਂ ਦੀਆਂ ਕਾਲਾਂ ਉਹ ਆਪਦੇ ਕੋਲੇ ਲਈ ਬੈਠੇ, ਕੋਈ ਸਾਡਾ ਰਿਕਾਰਡ ਨਹੀਂ। ਮੇਰੇ ਪੁੱਤ ਦੇ 27 ਕਾਤਲ ਹੈ ਜਿਹੜੇ ਉਹ ਤਕਰੀਬਨ ਤੇ 23-24 ਜੇਲ੍ਹ 'ਚ ਬੰਦ ਨੇ। 9 ਵਾਰ ਫੋਨ ਫੜੇ ਗਏ, ਮੁੱਖ ਮੰਤਰੀ ਹੈ ਜਿਹੜਾ ਜੇਲ੍ਹ ਮੰਤਰੀ ਹੈ ਨਾਲ, ਕਿਹਦਾ ਕੰਟਰੋਲ ਹੈ? ਹਰੇਕ ਜੇਲ੍ਹਾਂ ਦੇ ਵਿੱਚੋਂ ਰੈਂਟ ਤੋਂ ਉੱਤੇ ਹਰੇਕ ਸੈੱਲ ਜਿਹੜਾ ਉਹ ਵਿਕਾਊ ਹੋਇਆ ਪਿਆ ਹੈ ਤੇ ਜੇਲ੍ਹ ਮੰਤਰੀ ਸੀਐਮ ਭਗਵੰਤ ਮਾਨ ਹੈ। ਕਿਹੜੀ ਗੱਲ ਦੇ ਉੱਤੇ ਬਦਲਾਅ ਵਾਲੀ ਗੱਲ ਕਰਦੇ ਆ ਅਸੀਂ? ਅੱਜ ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਅਸੀਂ ਦਰ ਦਰ ਤੇ ਭਟਕਦੇ ਫਿਰਦੇ ਹਾਂ ਵੀ ਇਹ ਇੱਕ ਜ਼ਿੰਮੇਵਾਰ ਚੈਨਲ ਦੇ ਉੱਤੇ ਜੋਗਿੰਦਰ ਪਟਿਆਲ ਉਹਦਾ ਕੋਰਸਪੋਂਡੈਂਸ ਹੈ, ਉਹਨੇ ਸਾਰੀ ਇਹ ਜਿਹੜੀ ਵੀਡੀਓ ਬਣਾ ਲਈ ਹੈ, ਤੁਹਾਨੂੰ ਪਤਾ ਨਹੀਂ ਲੱਗਦਾ, ਸਾਨੂੰ ਪਤਾ ਹੈ। 7 ਤੇ 8 ਤਰੀਕ ਦੀ ਰਾਤ ਨੂੰ ਤੁਸੀਂ ਇਹਨੂੰ ਜੇਲ੍ਹ ਤੋਂ ਬਾਹਰ ਰੱਖਦੇ ਹੋ ਤੇ ਫਿਰ ਇਹਨਾਂ ਦੀਆਂ ਜਿਹੜੀਆਂ ਵੀਡੀਓਜ਼ ਆ ਉਹਨਾਂ ਨੂੰ ਤੁਸੀਂ ਅੰਜਾਮ ਦਿੰਦੇ ਹੋ ਬਣਾ ਕੇ, ਕਾਹਦੇ ਲਈ? ਤਾਂ ਜੋ ਮੈਨੂੰ ਡਰਾਇਆ ਜਾ ਸਕੇ, ਮੇਰੇ ਗਵਾਹਾਂ ਨੂੰ ਡਰਾਇਆ ਜਾ ਸਕੇ, ਇਹਨਾਂ ਨੂੰ ਆਸਾਨੀ ਦੇ ਨਾਲ ਬਰੀ ਕਰਾਇਆ ਜਾ ਸਕੇ, ਇਹਨਾਂ ਨੂੰ ਸਜ਼ਾ ਨਾ ਕਿਸੇ ਤਰੀਕੇ ਨਾਲ ਮਿਲੂ। ਕੀ ਅਸੀਂ ਸਾਰੇ ਕਾਰੋਬਾਰੀ, ਸਾਰੇ ਵਪਾਰੀ ਭਰਾ, ਆੜ੍ਹਤੀਆ ਵਰਗ ਇਹ ਉਮੀਦ ਕਰਦੇ ਵੀ ਸਾਡੇ ਲਈ ਇੰਨਾ ਖੌਫ ਦਾ ਮਾਹੌਲ ਹੋਵੇ? ਤੁਸੀਂ ਸਾਰਿਆਂ ਨੇ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਦਾ 10 ਸਾਲ ਦਾ ਰਾਜ ਵੇਖਿਆ, ਤੁਸੀਂ 10 ਸਾਲ ਦਾ ਇਹਨਾਂ ਦਾ ਵੀ ਦੇਖਿਆ। ਇੰਨੀ ਨਫ਼ਰਤ ਤੁਸੀਂ ਸ਼ਾਇਦ ਕਦੇ ਨਹੀਂ ਵੇਖੀ ਹੋਣੀ ਤੇ ਮੇਰੇ ਪੁੱਤ ਦੇ ਸਿਰ ਦੀ ਪੱਗ ਵੀ ਇਹਨਾਂ ਦੇ ਭਾਰੂ ਪੈ ਗਈ, ਜਦ ਕਿ ਸਾਡਾ ਹਿੰਦੂ ਸਿੱਖ ਦਾ 9 ਮਾਸ ਦਾ ਰਿਸ਼ਤਾ ਹੈ, ਸਾਨੂੰ ਵੱਖ ਕਰਕੇ ਕਿਉਂ ਵੇਖਿਆ ਜਾਂਦਾ? ਮੈਂ ਇਹਨਾਂ ਤੋਂ ਇਹ ਸਵਾਲ ਕਰਦਾ ਇਸ ਗੱਲ। ਮੈਨੂੰ ਕਾਂਗਰਸ ਤਾਂ ਚੰਗੀ ਲੱਗਦੀ ਹੈ, ਮੈਂ ਕਾਂਗਰਸ ਦੇ ਵਿੱਚ ਇੱਕ ਸੈਕੂਲਰ ਸੋਚ ਵੇਖੀ ਹੈ। ਬੇਸ਼ੱਕ ਭਵਿੱਖ ਦੀਆਂ ਗੱਲ ਤੇ ਕਈ ਵੀਰ ਮੇਰੀ ਗੱਲ ਨਾਲ ਨਹੀਂ ਸਹਿਮਤ ਹੋਣਗੇ, ਪਰੰਤੂ ਵੀਰੋ ਜੇ ਕਾਨੂੰਨ ਦਾ ਰਾਜ ਚਾਹੀਦਾ ਹੈ, ਜੇ ਤੁਸੀਂ ਲਾਅ ਦੀ ਗੱਲ ਕਰਨੀ ਹੈ ਤਾਂ ਕਾਂਗਰਸ ਤੋਂ ਬਿਹਤਰ ਕੋਈ ਪਾਰਟੀ ਨਹੀਂ ਦੇ ਸਕਦੀ। ਇਸ ਗੱਲ ਦਾ ਮੈਨੂੰ ਵਾਅਦਾ ਹੈ। ਹੁਣ ਬੜੇ ਭਰਾਵਾਂ ਦੀਆਂ ਮੇਰੇ ਨਾਲ ਸਲਾਹਾਂ ਨੇ, ਲਗਭਗ 1.75 ਮਿਲੀਅਨ ਲੋਕ ਮੈਨੂੰ ਫੋਲੋ ਕਰਦੇ ਆ, ਮੇਰੀ ਸਾਰਿਆਂ ਦੇ ਮੇਰੇ ਕੋਲ ਮੈਸੇਜ ਆਉਂਦੇ ਆ, ਮੈਂ ਉਹਨਾਂ ਦੀ ਗੱਲ ਨੂੰ ਨੋਟ ਕਰਦਾ।
ਵਿੱਚੋਂ ਕੁਝ ਭਰਾ ਇਹ ਵੀ ਕਹਿੰਦੇ ਵੀ ਜੀ ਤੁਹਾਨੂੰ ਕਾਂਗਰਸ ਦੀ ਸਪੋਰਟ ਨਹੀਂ ਕਰਨੀ ਚਾਹੀਦੀ, ਪਰ ਮੈਂ ਸਾਰਿਆਂ ਨੂੰ ਅੱਜ ਤੁਹਾਡੇ ਮਾਧਿਅਮ ਨਾਲ ਗੱਲ ਦੱਸਣੀ ਚਾਹੁੰਦਾ ਬੱਚਿਓ, ਮੇਰੀ ਇੱਕ ਇੱਕ ਲੀਡਰ ਦੇ ਨਾਲ ਗੱਲ ਹੋਈ ਹੈ। 2 ਸਾਲਾਂ ਦੇ ਵਿੱਚ ਮੈਂ ਕੋਈ ਇਹੋ ਜਿਹਾ ਦਰ ਨਹੀਂ ਛੱਡਿਆ ਜਿੱਥੇ ਜਾ ਕੇ ਮੈਂ ਗੋਡੇ ਨਹੀਂ ਰਗੜੇ। ਮੈਂ ਹਰ ਇੱਕ ਦੇ ਹੱਥ ਬੰਨੇ ਆ, ਤੁਸੀਂ ਪੁੱਤ ਤਾਂ ਮੇਰਾ ਮਾਰਤਾ, ਮੈਂ ਭਾਣਾ ਜਰ ਲੂੰਗਾ। ਉਹ ਤੁਹਾਨੂੰ ਨਵੇਂ ਜੰਮੇ ਤੋਂ ਕੀ ਤਕਲੀਫ ਹੈ? ਅਸੀਂ 60 ਸਾਲ ਦੇ ਨੇ, ਕਿੱਥੇ ਕਿੱਥੇ ਜਾ ਕੇ ਮੰਨਤਾਂ ਮੰਗ ਕੇ ਅਸੀਂ ਪਰਮਾਤਮਾ ਤੋਂ ਇੱਕ ਬਖਸ਼ਿਸ਼ ਲਈ ਹੈ। ਉਹ ਤੁਸੀਂ 14 ਤਰੀਕ ਨੂੰ ਨੋਟਿਸ ਕੱਢਤੇ, ਹਲੇ ਮੇਰੀ ਸ਼੍ਰੀਮਤੀ ਵਿਚਾਰੀ ਦੇ 15 ਦਿਨ ਹੋਰ ਲੰਘ ਸਕਦੇ ਸੀ। ਵੀਰੋ, ਸਾਨੂੰ ਚੈਨ ਦੇ ਨਾਲ ਟ੍ਰੀਟਮੈਂਟ ਨਹੀਂ ਲੈਣ ਦਿੱਤਾ ਗਿਆ ਇਸ ਗੰਦੇ ਪ੍ਰਸ਼ਾਸਨ ਨੇ। ਇਹ ਗੱਲਾਂ ਮੈਂ ਤੁਹਾਡੇ ਕੋਲ ਲੈ ਕੇ ਆਇਆ, ਇੱਕ ਭੋਰਾ ਭਰ ਮਾਸੂਮ ਦੇ ਜੰਮਣ ਤੋਂ ਕਿਸੇ ਨੂੰ ਕੀ ਪ੍ਰੋਬਲਮ ਹੋ ਸਕਦੀ ਹੈ? ਤਾਂ ਤੁਹਾਡੀ ਬੇਨਤੀ ਕਰਦਾ ਵੀਰੋ, ਗਲਤੀ ਨਾ ਕਰ ਜਿਓ। ਜਿਹੜੀ ਪਾਰਟੀ ਕਾਨੂੰਨ ਦੀ ਗੱਲ ਕਰਦੀ ਹੈ, ਨਿਯਮਾਂ ਦੀ ਗੱਲ ਕਰਦੀ ਹੈ, ਤੁਸੀਂ ਉਹਦੇ ਉੱਤੇ ਭਰੋਸਾ ਕਰਿਓ। ਕੱਟੜਵਾਦ ਹਰ ਇੱਕ ਧਰਮ ਦਾ ਮਾੜਾ ਹੈ, ਚਾਹੇ ਉਹ ਹਿੰਦੂਵਾਦ ਦਾ ਹੋਵੇ, ਚਾਹੇ ਉਹ ਸਿੱਖ ਧਰਮ ਦਾ ਹੋਵੇ, ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਕੱਟੜਤਾ ਮਾੜੀ ਹੈ। ਇਨਸਾਨੀਅਤ ਦਾ ਧਰਮ ਸਭ ਤੋਂ ਉੱਚਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਬੇਨਤੀ ਕਰਦਾ, ਐਤਕੀ ਸੋਚ ਸਮਝ ਕੇ ਵੋਟ ਪਾਇਓ। ਕਈ ਵਾਰੀ ਅਸੀਂ ਫਲੋ ਦੀ ਭੇਟ ਚੜ੍ਹ ਜਾਂਦੇ ਹਾਂ। ਮੇਰਾ ਪੁੱਤ ਇਸ ਕਰਕੇ ਆਇਆ ਸੀ, ਅਹੁਦੇ ਲੈਣ ਰਾਜਨੀਤੀ ਦੇ ਵਿੱਚ ਨਹੀਂ ਆਇਆ ਸੀ। ਮੈਂ ਤੁਹਾਨੂੰ ਗੁਰੂ ਘਰ ਦੇ ਕੋਲੇ ਖੜਾ, ਝੂਠ ਨਾ ਬੋਲਾਂ ਕਦੇ। ਉਹਦਾ ਮਨਸ਼ਾ ਹੀ ਇੱਕ ਸੀ ਵੀ ਅਸੀਂ ਰਾਜਨੀਤਿਕ ਤੇ ਜਿੰਨੇ ਲੀਡਰਾਂ ਤੱਕ ਲੋਕਾਂ ਦੀ ਨਫ਼ਰਤ ਵਧੀ ਜਾਂਦੀ ਹੈ, ਲੋਕ ਸਾਨੂੰ ਸਾਰਿਆਂ ਨੂੰ ਠੱਗ ਚੋਰ ਜਿਹਾ ਸਮਝਣ ਲੱਗ ਗਏ ਵੀ ਇੱਕ ਵਿਸ਼ਵਾਸ ਦਾ ਮਾਹੌਲ ਮੈਂ ਬਣਾ ਦੂੰਗਾ। ਅਸੀਂ ਆਏ, ਸ਼ਾਇਦ ਸਾਡੀਆਂ ਨੀਤੀਆਂ, ਸਾਡੀਆਂ ਪਾਲਿਸੀਆਂ ਇਹਨਾਂ ਦੇ ਪਹਿਲਾਂ ਨੂੰ ਪਤਾ ਲੱਗ ਗਿਆ ਤਾਂ ਉਹਨੂੰ ਸਦਾ ਲਈ ਰਸਤੇ ਚੋਂ ਹਟਾ ਦਿੱਤਾ ਗਿਆ। ਤਾਂ ਮੈਂ ਜ਼ਿਆਦਾ ਸਮਾਂ ਨਾ ਲਵਾਂ ਕਿਉਂਕਿ ਬੁਲਾਰੇ ਕਾਫੀ ਹੋਣਗੇ, ਸਾਰੇ ਮੁੱਦਿਆਂ ਦੇ ਉੱਤੇ ਇਹਨਾਂ ਨੇ ਬੜਾ ਬਰੀਕੀ ਦੇ ਨਾਲ ਸਮਝਾ ਦਿੱਤਾ ਹੈ। ਪਰੰਤੂ ਮੈਂ ਜਿਸ ਦਿਨ ਇਹਨਾਂ ਨੇ ਮੈਨੂੰ ਨੋਟਿਸ ਕੱਟੇ ਔਰ ਮੈਂ ਦੁਖੀ ਹੋ ਕੇ ਬੋਲਿਆ ਵੀ ਉੱਥੋਂ, ਔਰ ਤੁਸੀਂ ਸਾਰਿਆਂ ਨੇ ਭਰਵਾਂ ਮੈਨੂੰ ਸਹਿਯੋਗ ਦਿੱਤਾ। 30 ਮਿਲੀਅਨ ਦੇ ਕਰੀਬ ਮੇਰੀ ਜਿਹੜੀ ਵੀਡੀਓ ਰਾਤੇ ਰਾਤ ਚੱਲ ਗਈ ਸੀ, ਤਾਂ ਮੈਂ ਤੁਹਾਡਾ ਸਾਰਿਆਂ ਦਾ ਕਰਜ਼ਦਾਰ ਹਾਂ। 2 ਸਾਲਾਂ ਦੇ ਵਕਫੇ ਦੇ ਵਿੱਚ ਤੁਸੀਂ ਮੈਨੂੰ ਉੱਠ ਕੇ ਖਲੋਣ ਦੀ ਪਾਵਰ ਦਿੱਤੀ ਆ, ਤੁਹਾਡਾ ਮੈਨੂੰ ਪਿਆਰ ਮਿਲਿਆ ਦੇਸ਼ ਵਿਦੇਸ਼ ਤੋਂ, ਤੁਹਾਡੀਆਂ ਕਰੋੜਾਂ ਦੁਆਵਾਂ ਦੇ ਸਦਕਾ ਆਪਾਂ ਉਸ ਘਰ ਦੇ ਵਿੱਚ ਵੜਨ ਜੋਗੇ ਕੀਤੇ ਵਾਹਿਗੁਰੂ ਨੇ। ਇਨਸਾਫ ਕੁਦਰਤ ਨੇ ਦਿੱਤਾ, ਮਹਾਰਾਜ ਨੇ ਦਿੱਤਾ, ਅਕਾਲ ਪੁਰਖ ਨੇ ਦਿੱਤਾ ਹੈ ਤੇ ਦੁਨਿਆਵੀ ਅਦਾਲਤਾਂ ਵੀ ਦੇਣਗੀਆਂ। ਆਸਬੰਦ ਰਹੋ, ਕਿਸੇ ਧਾਰਮਿਕ ਪਹਿਰਾਵੇ ਦੇ ਵਿੱਚ ਨਾ ਆਇਓ। ਵੋਟ ਕਰਨੀ ਹੈ, ਇਨਸਾਨੀਅਤ ਦੇ ਨਾਂ ਤੇ ਕਰਨੀ ਹੈ, ਕਾਨੂੰਨ ਦੇ ਨਾਂ ਤੇ ਕਰਨੀ ਹੈ। ਤਾਂ ਜਿਹੜਾ ਨਵਾਂ ਅਲਾਇੰਸ ਇੰਡੀਆ, ਇੱਕ ਬਦਲ ਦੀ, ਇੱਕ ਰਾਹਤ ਦੀ ਤਸਵੀਰ ਉਧਰੋਂ ਬਣਾਉਂਦਾ ਆ ਰਿਹਾ ਹੈ। ਤੇ ਪੰਜਾਬ ਵਾਸੀਓ, ਕਿਤੇ ਆਪਾਂ ਨਾ ਪਛੜ ਜਾਈਏ। ਆਪਣੀ ਆਦਤ ਆਪਾਂ ਅਖੀਰ ਤੇ ਆ ਕੇ ਕਈ ਵਾਰੀ ਇਹੋ ਜਿਹੇ ਭੁਲੇਖਿਆਂ ਦੇ ਵਿੱਚ ਆ ਜਾਂਦੇ ਆ, ਤਾਂ ਆਪਾਂ ਇੱਥੋਂ ਵੱਧ ਤੋਂ ਵੱਧ ਲੀਡ ਦਵਾ ਕੇ ਸਿੱਧੂ ਸਾਹਿਬ ਨੂੰ ਭੇਜੀਏ। ਮੈਨੂੰ ਤੁਹਾਡੇ ਤੋਂ ਸਾਰੇ ਉਮੀਦ ਹੈ। ਔਰ ਮੈਂ ਸਾਰੇ ਮਾਨਸਾ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਅੱਜ ਅਸੀਂ ਸਾਰੇ ਪਹਿਲਾਂ ਇੱਕ ਨਾ ਖਦਸ਼ਾ ਜਿਹਾ ਪੈਦਾ ਕੀਤਾ ਵੀ ਇਹ ਗਾਗੋਵਾਲ ਸਾਹਿਬ ਦਾ ਪੁੱਤ, ਇਹਦਾ ਧੜਾ ਅਲੱਗ ਹੈ, ਮੇਰਾ ਅਲੱਗ ਹੈ। ਸਾਡਾ ਇੱਕ ਨਹੀਂ, ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਕੰਮ ਕਰਾਂਗੇ। ਜਿੱਥੇ ਪਾਰਟੀ ਦਾ ਹੁਕਮ ਹੋਊਗਾ, ਉੱਥੇ ਬਹਿ ਕੇ ਜੋੜੇ ਝਾੜਨ ਨੂੰ ਵੀ ਤਿਆਰ ਆ। ਪਰ ਤੁਸੀਂ ਇਸ ਵਾਰ ਕਿਸੇ ਗਲਤ ਫਹਿਮੀ ਦੇ ਵਿੱਚ ਕੋਈ, ਮੈਂ ਕਿਤੇ ਗਲਤ ਹੋ ਸਕਦਾ, ਮੇਰਾ ਪਰਿਵਾਰ ਹੋ ਸਕਦਾ, ਇਹ ਵੀਰ ਤੋਂ ਕਿਤੇ ਕੋਈ ਗਲਤੀ ਹੋ ਸਕਦੀ ਹੈ, ਸਾਡੀ ਇਹ ਗਲਤੀ ਦੀ ਸਜ਼ਾ ਸਿੱਧੂ ਸਾਹਿਬ ਦੇ ਖਾਤੇ 'ਚ ਨਾ ਜਾਵੇ। ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਔਰ ਤੁਹਾਡੇ ਭਰਵੇਂ ਸਮਰਥਨ ਦੀ ਉਮੀਦ ਕਰਦਾ ਹੋਇਆ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਸੰਗਤ ਮਾਫ ਕਰਨ ਜੋਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਹਿੰਦ।
ਬਹੁਤ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਕੌਰ ਸਿੰਘ ਜੀ, ਸਰਦਾਰ ਚਮਕੌਰ ਸਿੰਘ ਜੀ, ਮਾਨਸਾ ਸਾਹਿਬ, ਮਾਈਕਲ ਜੀ, ਡਾਲੀ ਜੀ, ਚਹਿਲ ਸਾਹਿਬ ਤੇ ਸਮੁੱਚੀ ਕਾਂਗਰਸ ਦੀ ਮਾਨਸਾ ਦੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਬੈਠੇ ਸ਼ਹਿਰ ਵਾਸੀ, ਪਿੰਡ ਵਾਸੀ, ਮੇਰੇ ਬਜ਼ੁਰਗੋ, ਭਰਾਵੋ, ਮਾਤਾ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਉਚੇਚੇ ਤੌਰ ਤੇ ਮੈਂ ਸਾਹਿਬ ਬਲਕੌਰ ਸਿੰਘ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਮਾਂ ਕੱਢ ਕੇ ਅੱਜ ਆਪਣੇ ਵਿਚਕਾਰ ਆ ਕੇ ਸਾਨੂੰ ਜਿਹੜਾ ਆਸ਼ੀਰਵਾਦ ਦਿੱਤਾ, ਮੇਰੇ ਕੋਲ ਅਲਫਾਜ਼ ਨਹੀਂ ਜਿਹਦੇ ਨਾਲ ਮੈਂ ਆਪਦਾ ਉਹਨਾਂ ਪ੍ਰਤੀ ਧੰਨਵਾਦ ਕਰ ਸਕਾਂ। ਦੇਖੋ, ਆਪਾਂ ਇਲੈਕਸ਼ਨ ਲੜ ਰਹੇ ਹਾਂ। ਮੈਨੂੰ ਕਾਂਗਰਸ ਪਾਰਟੀ ਨੇ ਬਤੌਰ ਉਮੀਦਵਾਰ ਬਣਾ ਕੇ ਤੁਹਾਡੇ ਵਿਚਕਾਰ ਭੇਜਿਆ। ਮਾਨਸਾ ਜ਼ਿਲ੍ਹਾ ਤੇ ਮਾਨਸਾ ਸ਼ਹਿਰ ਦੇ ਬਹੁਤ ਸਮੱਸਿਆਵਾਂ ਨੇ। ਇਹ ਜ਼ਿਲ੍ਹਾ ਉਹ ਜ਼ਿਲ੍ਹਾ ਹੈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਅਣਗੌਲਿਆ ਕੀਤਾ ਗਿਆ ਸੀ। ਜਿਹੜੇ ਵੀ ਕੋਈ ਲੀਡਰ ਇੱਥੇ ਆਏ, ਉਹਨਾਂ ਨੇ ਸਿਰਫ ਤੇ ਸਿਰਫ ਦੂਜੇ ਜ਼ਿਲ੍ਹਿਆਂ ਨੂੰ ਤਰਜੀਹ ਦਿੱਤੀ, ਪਰ ਕਿਸੇ ਕਾਰਨ ਮਾਨਸਾ ਜ਼ਿਲ੍ਹਾ ਉਹਨਾਂ ਦੀ ਨਿਗਾਹ 'ਚ ਨਹੀਂ ਰਿਹਾ। ਸੋ ਅੱਜ ਤੁਹਾਡੇ ਕੋਲ ਮੌਕਾ ਹੈ, ਤੁਹਾਡੇ ਕੋਲ ਉਹ ਤਾਕਤ ਹੈ ਇੱਕ ਵੋਟ ਦੀ, ਜਿਹੜੀ ਵੋਟ ਤੁਸੀਂ ਪਾ ਕੇ ਅੱਜ ਬਠਿੰਡਾ ਪਾਰਲੀਮੈਂਟ ਹਲਕੇ ਦੀ ਕਿਸਮਤ ਬਦਲ ਸਕਦੇ ਹੋ। ਜਿੱਥੇ ਤੁਸੀਂ ਆਪਦੀ ਇੱਕ ਵੋਟ ਪਾ ਕੇ ਦਿੱਲੀ ਦੀ ਸਰਕਾਰ ਬਣਾਉਣੀ ਹੈ, ਉੱਥੇ ਤੁਸੀਂ ਇੱਥੋਂ ਦਾ ਇੱਕ ਪਾਰਲੀਮੈਂਟ ਦਾ ਮੈਂਬਰ ਵੀ ਬਣਾਉਣਾ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਮੇਰਾ ਸਾਥ ਦਿੱਤਾ, ਪਿਆਰ ਦਿੱਤਾ, ਆਪਾਂ ਲਾਜ਼ਮੀ 1 ਤਰੀਕ ਨੂੰ ਵੱਡੀ ਗਿਣਤੀ ਨਾਲ, ਵੋਟਾਂ ਦੇ ਫਰਕ ਨਾਲ ਇੱਥੋਂ ਆਪਾਂ ਕਾਮਯਾਬ ਹੋਵਾਂਗੇ, ਕਿਉਂਕਿ ਅੱਜ ਵੀ ਸਵੇਰੇ ਬਠਿੰਡੇ ਦੇ ਵਿੱਚ ਬਠਿੰਡਾ ਹਲਕੇ ਦਾ ਮੁੱਖ ਚੋਣ ਦਫ਼ਤਰ ਖੋਲ੍ਹ ਕੇ ਆਏ। ਉਸ ਤੋਂ ਬਾਅਦ ਅੱਜ ਡੀਸੀ ਦਫ਼ਤਰ ਜਾ ਕੇ ਆਪਦੇ ਨੋਮੀਨੇਸ਼ਨ ਪੇਪਰ ਉਹ ਭਰ ਕੇ ਆਇਆ ਤੇ ਉਸ ਤੋਂ ਬਾਅਦ ਇੱਕ ਬਹੁਤ ਸ਼ਾਨਦਾਰ ਰੋਡ ਸ਼ੋਅ, ਜਿਹੜਾ ਮੇਰੇ ਕਾਂਗਰਸ ਦੇ ਸਾਰੇ ਹੀ ਵਰਕਰਸ ਨੇ ਬੜੀ ਹਿੰਮਤ ਕਰਕੇ ਇਕੱਠੇ ਰਲ ਮਿਲ ਕੇ ਇੱਕ ਸੋਚ ਤੇ ਤੁਸੀਂ ਕਰਵਾਇਆ, ਜਿਹਦੇ ਨਾਲ ਮੈਂ ਸਮਝਦਾ ਮਾਨਸਾ ਸ਼ਹਿਰ ਦਾ ਮਾਹੌਲ ਬਦਲ ਗਿਆ। ਮਾਨਸਾ ਸ਼ਹਿਰ ਦਾ ਮਾਹੌਲ ਅੱਜ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਦਲ ਗਿਆ। ਮੈਂ ਚਾਹੂੰਗਾ ਜਿਸ ਤਰੀਕੇ ਨਾਲ ਆਪਾਂ ਹੁਣ ਕੰਮ ਸ਼ੁਰੂ ਕੀਤਾ ਹੈ, ਆਉਣ ਵਾਲੇ ਇਹ 21-22 ਦਿਨ ਆਪਾਂ ਤਕੜੇ ਹੋ ਕੇ ਆਪਦੀਆਂ ਜ਼ਿੰਮੇਵਾਰੀਆਂ ਸੰਭਾਲ ਕੇ ਆਪਾਂ ਕਾਂਗਰਸ ਨੂੰ ਹੋਰ ਤਕੜਾ ਕਰੀਏ, ਤਾਂ ਕਿ 1 ਤਰੀਕ ਨੂੰ ਵੱਡੇ ਤੋਂ ਵੱਡੇ ਤਰੀਕੇ ਨਾਲ ਆਪਾਂ ਵੋਟਾਂ ਪਾ ਕੇ 4 ਤਰੀਕ ਨੂੰ ਆਪਾਂ ਕਾਮਯਾਬੀ ਮੇਰੇ ਖਿਆਲ ਕਾਂਗਰਸ ਨੂੰ 100% ਦਵਾ ਸਕਾਂਗੇ। ਦੇਖੋ, ਮਸਲੇ ਮਾਨਸਾ ਦੇ ਬਹੁਤ ਨੇ। ਅੱਜ ਦੇਖੋ, ਸਮੁੱਚਾ ਮਾਨਸਾ ਸ਼ਹਿਰ ਦਾ ਹਰ ਵਿਅਕਤੀ ਦੁਖੀ ਹੋ ਕੇ ਇੱਕ ਧਰਨੇ ਤੇ ਬੈਠਾ ਹੈ। ਕੋਈ ਉਹ ਪਾਰਟੀ ਦਾ ਧਰਨਾ ਨਹੀਂ, ਕੋਈ ਸੰਸਥਾ ਦਾ ਧਰਨਾ ਨਹੀਂ, ਉਹ ਧਰਨਾ ਆਮ ਲੋਕਾਂ ਦਾ ਧਰਨਾ ਹੈ, ਜਿਹੜੇ ਦੁਖੀ ਹੋ ਕੇ ਜਿਨ੍ਹਾਂ ਦਾ ਸੀਵਰੇਜ ਦਾ ਬੁਰਾ ਹਾਲ ਹੈ, ਪੀਣ ਦੇ ਪਾਣੀ ਦਾ ਬੁਰਾ ਹਾਲ ਹੈ, ਉਹ ਡੰਪ ਜਿਹੜਾ ਇੱਥੇ ਸ਼ਹਿਰ ਦੇ ਵਿੱਚ ਹੈ, ਉਸ ਕਰਕੇ ਬਿਮਾਰੀਆਂ ਫੈਲਣ ਦਾ ਡਰ ਹੈ। ਉਸ ਨੂੰ ਦੁਖੀ ਹੁੰਦੇ ਹੋਏ ਅੱਜ ਉੱਥੇ ਬੱਸ ਅੱਡੇ ਦੇ ਸਾਹਮਣੇ ਲਗਾਤਾਰ 10 ਦਿਨ ਹੋ ਗਏ ਉਹਨਾਂ ਨੂੰ ਧਰਨਾ ਦਿੰਦੇ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਕੋਈ ਵੀ ਪ੍ਰਸ਼ਾਸਨ ਦਾ ਬੰਦਾ, ਕੋਈ ਵੀ ਸਰਕਾਰ ਦਾ ਬੰਦਾ ਹਾਲੇ ਤੱਕ ਉਹਨਾਂ ਕੋਲੇ ਪਹੁੰਚ ਨਹੀਂ ਕੀਤੀ ਕਿ ਤੁਹਾਡੀ ਸਮੱਸਿਆ ਕੀ ਹੈ, ਅਸੀਂ ਤੁਹਾਡੀ ਸਮੱਸਿਆ ਸਮਝ ਕੇ ਹੱਲ ਕਰਾਂਗੇ। ਇਸ ਤੋਂ ਲੱਗਦਾ ਹੈ ਕਿ ਮਾਨਸਾ ਸ਼ਹਿਰ ਦੇ ਵਾਸਤੇ ਨਾ ਸਰਕਾਰ ਕੋਲੇ ਟਾਈਮ ਹੈ, ਨਾ ਜਿਹੜੇ ਕੋਈ ਇੱਥੇ ਪਹਿਲਾਂ ਲੰਬੇ ਸਮੇਂ ਤੋਂ ਸੇਵਾ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੋਲੇ ਟਾਈਮ ਹੈ ਕਿ ਆ ਕੇ ਉਹਨਾਂ ਦਾ ਦਰਦ ਸਮਝ ਸਕੇ, ਉਹਨਾਂ ਦੀ ਲੋੜ ਸਮਝ ਕੇ ਉਸ ਨੂੰ ਹੱਲ ਕਰਾਉਣ ਦਾ ਯਤਨ ਕਰੇ। ਨਾ ਹੀ ਖੁੱਡੀਆਂ, ਜੋ ਕੈਬਨਿਟ ਮੰਤਰੀ ਹੈ, ਉਹਦੇ ਇੱਕ ਇਸ਼ਾਰੇ ਤੇ ਉਹ ਸਾਰੀ ਸਮੱਸਿਆ ਹੱਲ ਕਰਵਾ ਸਕਦਾ ਹੈ, ਪਰ ਉਹਨੂੰ ਕੋਈ ਦਿਲਚਸਪੀ ਨਹੀਂ। ਮੈਂ ਵਾਅਦਾ ਕੀਤਾ ਉੱਥੇ ਧਰਨਾ ਵਾਲਿਆਂ ਕੋਲੇ ਕਿ ਮੈਨੂੰ ਜੇ ਤੁਸੀਂ ਕਾਮਯਾਬ ਕਰ ਦਿੰਦੇ ਹੋ, ਪਹਿਲਾ ਕੰਮ ਤੁਹਾਡਾ ਇਹੀ ਕਰਾਂਗੇ ਕਿ ਜਿਹੜੀ ਇੱਥੇ ਸੀਵਰੇਜ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ, ਉਹਨੂੰ ਹੱਲ ਕਰਕੇ ਤੁਹਾਡੀ ਜ਼ਿੰਦਗੀ ਬਿਹਤਰ ਬਣਾਵਾਂਗੇ। ਕਹਿੰਦਾ ਇਹ ਨਹੀਂ, ਇੱਥੇ ਲੋੜ ਹੈ ਕੁਝ ਚੰਗੇ ਅਦਾਰਿਆਂ ਦੀ। ਸਾਡੇ ਬੱਚੇ ਪੜ੍ਹ ਲਿਖ ਕੇ ਅੱਜ ਦਿਹਾੜੀਆਂ ਕਰਦੇ ਨੇ, ਵਿਹਲੇ ਘਰ ਬੈਠੇ ਨੇ। ਲੋੜ ਹੈ ਉਹਨਾਂ ਨੂੰ ਨੌਕਰੀ ਦੇਣ ਦੀ, ਲੋੜ ਹੈ ਉਹਨਾਂ ਨੂੰ ਕੰਮ ਕਰਾਉਣ ਦੀ, ਤਾਂ ਕਿ ਉਹਨਾਂ ਦੀ ਜਿਹੜੀ ਇੰਨੇ ਸਾਲ ਦੀ ਕਮਾਈ ਕੀਤੀ ਹੈ, ਪੜ੍ਹਾਈ ਕੀਤੀ ਹੈ, ਉਹ ਜ਼ਾਇਆ ਨਾ ਜਾ ਸਕੇ। ਹੋਰ ਬਹੁਤ ਇਹੋ ਜਿਹੇ ਮੁੱਦੇ ਨੇ। ਹਸਪਤਾਲ ਦੀ ਗੱਲ ਕੀਤੀ ਹੈ, ਯੂਨੀਵਰਸਿਟੀ ਦੀ ਗੱਲ ਕੀਤੀ ਗਈ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਪਹਿਲਾਂ ਵਾਂਗੂ ਕਦੇ ਵੀ ਜ਼ਿਲ੍ਹਾ ਮਾਨਸਾ ਮੇਰੇ ਕੰਨੀਓਂ ਕਦੇ ਵੀ ਅਣਗੌਲਾ ਨਹੀਂ ਕੀਤਾ ਜਾਊਗਾ। ਅੱਜ ਮੈਂ ਮਾਨਸਾ ਵਾਲਿਆਂ ਨਾਲ ਇਹ ਵਾਅਦਾ ਕਰ ਚੱਲਿਆ। ਦੇਖੋ, ਆਪਣੇ ਨਾਲ ਤਾਂ ਧੱਕਾ ਹੀ ਹੁੰਦਾ ਗਿਆ ਆ। ਮੇਰੇ ਤੋਂ ਪਹਿਲਾਂ ਬੜੇ ਸਤਿਕਾਰਯੋਗ ਸਾਹਿਬ ਬਲਕੌਰ ਸਿੰਘ ਨੇ ਆਪਦੇ ਦਿਲ ਦਾ ਦਰਦ ਤੁਹਾਡੇ ਸਾਹਮਣੇ ਰੱਖਿਆ। ਹਰ ਮਾਤਾ ਪਿਤਾ ਆਪਦੇ ਬੱਚਿਆਂ ਨੂੰ ਅੱਛੀ ਪਰਵਰਿਸ਼ ਕਰਾ ਕੇ ਚਾਹੁੰਦਾ ਹੈ ਕਿ ਆਪਦਾ, ਆਪਦੇ ਪਰਿਵਾਰ ਦਾ ਨਾਂ ਉੱਚਾ ਕਰੇ। ਤੇ ਸਾਡਾ ਛੋਟਾ ਭਰਾ ਸਿੱਧੂ ਮੂਸੇਵਾਲਾ, ਉਸ ਨੇ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਸ਼ੋਹਰਤ ਪਾ ਕੇ ਮਾਨਸਾ ਜ਼ਿਲ੍ਹੇ ਦਾ ਨਾਂ ਉੱਚਾ ਕੀਤਾ, ਪੰਜਾਬ ਦਾ ਨਾਂ ਉੱਚਾ ਕੀਤਾ, ਇਸ ਦੇਸ਼ ਦਾ ਨਾਂ ਉੱਚਾ ਕੀਤਾ। ਪਰ ਉਹਦੇ ਨਾਲ ਇਹ ਸਰਕਾਰ ਨੇ, ਚੰਦ ਬਦਮਾਸ਼ਾਂ ਨੇ, ਗੈਂਗਸਟਰਾਂ ਨੇ ਇੱਕ ਵੱਡੀ ਸਾਜ਼ਿਸ਼ ਦੇ ਤੌਰ ਤੇ ਕਿਸ ਤਰੀਕੇ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ। ਸ਼ਰਮਨਾਕ ਗੱਲ ਹੈ ਇਹ ਸਰਕਾਰ ਦੀ, ਜਿਨ੍ਹਾਂ ਨੇ ਖੁਦ ਸੁਪਰੀਮ ਕੋਰਟ 'ਚ ਮੰਨਿਆ ਕਿ ਸਾਡੇ ਤੋਂ ਗਲਤੀ ਹੋਈ ਹੈ, ਸਾਡੇ ਗਲਤੀ ਕਰਕੇ ਇੱਕ ਹੀਰਾ ਆਪਾਂ ਗਵਾਇਆ। ਸੋ ਮੈਂ ਭਰੋਸਾ ਦਵਾਉਣਾ, ਦੇਖੋ, ਆ ਮੈਂ ਹਮੇਸ਼ਾ ਆਪਦੇ ਕੋਲੇ ਰੱਖਦਾ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤੇ ਮੈਂ ਬਾਰ-ਬਾਰ ਇੱਕੋ ਗੱਲ ਕਹਿਣਾ ਕਿ ਮੈਨੂੰ ਤੁਸੀਂ ਪਾਰਲੀਮੈਂਟ ਵਿੱਚ ਇੱਥੋਂ ਜਿਤਾ ਕੇ ਭੇਜੋ ਤੇ ਮੈਂ ਵਚਨਬੱਧ ਹਾਂ ਪਰਿਵਾਰ ਦੇ ਨਾਲ, ਮਾਨਸੇ ਦੇ ਨਾਲ, ਹਰ ਇੱਕ ਸਿੱਧੂ ਮੂਸੇਵਾਲੇ ਦੇ ਚਾਹਵਾਨ ਦੇ ਨਾਲ, ਇਸ ਪੰਜਾਬੀਆਂ, ਸਾਰੇ ਪੰਜਾਬੀਆਂ ਦੇ ਨਾਲ ਕਿ ਮੈਂ ਸਿੱਧੂ ਮੂਸੇਵਾਲੇ ਆਪਦੇ ਭਰਾ ਨੂੰ ਇਨਸਾਫ ਦਵਾ ਕੇ ਰਹੂੰਗਾ।
ਸਿੱਧੂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਦੋ। ਸੋ ਇਸ ਕਰਕੇ ਪਰ ਲੋੜ ਹੈ ਤੁਹਾਡੇ ਸਾਥ ਦੀ, ਲੋੜ ਹੈ ਤੁਹਾਨੂੰ ਮੇਰੇ ਤੇ ਵਿਸ਼ਵਾਸ ਕਰਨ ਦੀ। ਇੱਕ ਵਾਰ ਮੇਰੇ ਤੇ ਵਿਸ਼ਵਾਸ ਕਰ ਲਓ। ਦੇਖੋ, 15-15 ਸਾਲ ਤੁਸੀਂ ਇੱਕ ਵਿਅਕਤੀ ਨੂੰ, ਇੱਕ ਪਰਿਵਾਰ ਨੂੰ ਤੁਸੀਂ ਐਮਪੀ ਬਣਾ ਕੇ ਦਿੱਲੀ ਭੇਜਦੇ ਰਹੇ ਹੋ। ਹੁਣ ਤੁਸੀਂ ਉਸ ਚੀਜ਼ ਨੂੰ ਬਦਲ ਦਿਓ ਤੇ ਜਿਹੜੀ ਤੁਸੀਂ ਉਹ ਇੱਕ ਵੋਟ ਪਾਉਣੀ ਹੈ, ਉਸ ਦੇ ਨਾਲ ਤੁਸੀਂ ਉਹ ਵੀ ਬਦਲ ਕੇ ਆਪਦਾ ਆਪਣਾ ਐਮਪੀ ਬਣਾ ਕੇ ਇੱਥੋਂ ਦਿੱਲੀ ਭੇਜ ਸਕਦੇ ਹੋ, ਤਾਂ ਕਿ ਜਿਹੜੇ ਰਹਿੰਦੇ ਕੰਮ ਨੇ, ਜਿਹੜੇ ਇੱਥੇ ਆਪਣੀਆਂ ਲੋੜਾਂ ਨੇ, ਉਹ ਆਪਾਂ ਪੂਰੀਆਂ ਕਰਾ ਸਕੀਏ, ਆਪਦੇ ਛੋਟੇ ਭਰਾ ਨੂੰ ਇਨਸਾਫ ਦਵਾ ਸਕੀਏ। ਇਹ ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰਦਾ। ਇੰਨੀਆਂ ਗੱਲਾਂ, ਸਮਾਂ ਬਹੁਤ ਹੋ ਗਿਆ। ਅੱਜ ਅਸੀਂ ਦਫ਼ਤਰ ਦਾ ਉਦਘਾਟਨ ਵੀ ਕਰਨਾ ਕਾਂਗਰਸ ਦਾ। ਸੋ ਮੈਂ ਤੁਹਾਨੂੰ ਦਫ਼ਤਰ ਦੇ ਉਦਘਾਟਨ ਦਾ ਵੀ ਪਹਿਲਾਂ ਹੀ ਮੁਬਾਰਕਬਾਦ ਦਿੰਦਾ। ਤੁਹਾਡਾ ਆਪਦਾ ਦਫ਼ਤਰ ਹੈ, ਹਰ ਕਾਂਗਰਸੀ ਦਾ ਦਫ਼ਤਰ ਹੈ। ਇੱਥੇ ਆ ਕੇ ਦਫ਼ਤਰ ਦੀ ਰੌਣਕ ਵਧਾਇਆ ਕਰੋ, ਕਿਉਂਕਿ ਸਮੁੱਚਾ ਇਲੈਕਸ਼ਨ ਇਸ ਦਫ਼ਤਰ ਤੋਂ ਜ਼ਿਲ੍ਹੇ ਮਾਨਸੇ ਦਾ ਇੱਥੋਂ ਚੱਲਣਾ ਹੈ। ਸੋ ਇਸ ਕਰਕੇ ਸਾਰੇ ਹੀ ਕਾਂਗਰਸ ਦੇ ਲੀਡਰਸ ਦਾ ਮੈਂ ਧੰਨਵਾਦ ਕਰਦਾ ਤੇ ਇੱਕ ਵਾਰ ਫੇਰ ਮੈਂ ਸਰਦਾਰ ਬਲਕੌਰ ਸਿੰਘ ਜੀ ਦਾ, ਮਾਨਸਾ ਸਾਹਿਬ ਦਾ, ਸਰਦਾਰ ਚਮਕੌਰ ਸਿੰਘ ਦਾ, ਲਾਲੀ ਦਾ, ਚਹਿਲ ਸਾਹਿਬ ਦਾ, ਕਰਨਲ ਚਹਿਲ ਸਾਹਿਬ ਦਾ ਤੇ ਤੁਹਾਡਾ ਸਾਰਿਆਂ ਦਾ, ਆ ਕੁਲਦੀਪ ਖੜਾ, ਇਹਦਾ ਧੰਨਵਾਦ ਕਰਦਾ, ਇੱਧਰ ਮਨਜੀਤ ਖੜਾ, ਉਹਦਾ ਧੰਨਵਾਦ ਕਰਦਾ, ਲਾਡੀ ਦਾ ਧੰਨਵਾਦ ਕਰਦਾ ਤੇ ਮੇਰੇ ਛੋਟੇ ਭਰਾ ਮਾਈਕਲ ਦਾ ਧੰਨਵਾਦ ਕਰਦਾ, ਜਿਹੜਾ ਹਮੇਸ਼ਾ ਹੀ ਅੱਗੇ ਲੱਗ ਕੇ ਕਾਂਗਰਸ ਦਾ ਝੰਡਾ ਬੁਲੰਦ ਰੱਖਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦੀ ਸਾਰਿਆਂ ਦਾ। ਇੱਕ ਸਾਰਿਆਂ ਨੂੰ ਬੇਨਤੀ ਹੈ, ਚਾਹ ਪਾਣੀ ਦਾ ਲੰਗਰ ਤੇ ਪਕੌੜਾ ਲੰਗਰ ਤੇ ਲੱਡੂ ਜ਼ਰੂਰ ਛਕ ਕੇ ਜਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।